ਸਤਿ ਸ਼੍ਰੀ ਅਕਾਲ। ਆਓ ਫਿਰ ਮੈਥਮੈਟਿਕਸ ਦੇ ਗੁੱਝੇ ਭੇਤਾਂ ਨੂੰ ਖੋਲੀਏ। ਤਾਂ ਆਪਾਂ ਗੱਲ ਕਰੀਏ ਵੀ ਜੇਕਰ ਆਪਾਂ ਇੱਕ ਤੋਂ ਲੈ ਕੇ ਦਸ ਤੱਕ ਦਾ ਜੋੜ ਪਤਾ ਕਰਨਾ, ਮਤਲਬ ਇੱਕ 'ਚ ਦੋ ਜੋੜੋ, ਤਿੰਨ ਤਿੰਨ ਛੇ ਚਾਰ ਦਸ ਪੰਜ ਪੰਦਰਾਂ ਛੇ ਇੱਕੀ ਸੱਤ ਅਠਾਈ ਅੱਠ ਛੱਤੀ ਨੌ ਪੰਤਾਲੀ ਦਸ ਪਚਵੰਜਾ, ਪਚਵੰਜਾ ਬਣ ਗਿਆ। ਪਰ ਸਾਨੂੰ ਇਹ ਜੋੜਨ ਲੱਗਿਆਂ ਇੱਕ 'ਚ ਦੋ ਜੋੜੇ ਤਿੰਨ, ਤਿੰਨ 'ਚ ਤਿੰਨ ਜੋੜੇ ਛੇ, ਛੇ 'ਚ ਚਾਰ ਜੋੜੇ ਦਸ, ਇਸ ਤਰ੍ਹਾਂ ਜੋੜ ਕੇ ਪਤਾ ਲੱਗਦਾ। ਪਰ ਇੱਕ ਹੋਰ ਇਹਦਾ ਮੈਥਮੈਟਿਕਸ ਦੇ ਵਿੱਚ ਸੌਖਾ ਮੈਥਡ ਇਹ ਹੈ ਕਿ ਇਸ ਦਾ ਅੱਧ ਕਰ ਲਓ। ਇੱਕ ਤੋਂ ਦਸ ਤੱਕ ਦਾ ਅੱਧ ਕਿੰਨਾ ਹੋ ਗਿਆ? ਪੰਜ। ਮਤਲਬ ਇਨ ਬਿਟਵੀਨ ਕਿਹੜਾ ਨੰਬਰ ਆ ਗਿਆ? ਪੰਜ। ਤਾਂ ਪੰਜ ਹੀ ਹੋਰ ਲਗਾ ਦਿਓ ਬਸ, ਤਾਂ ਇਹਦਾ ਜਵਾਬ ਕਿੰਨਾ ਆ ਗਿਆ? ਪਚਵੰਜਾ ਆ ਗਿਆ। ਹੈ ਨਾ ਮਜ਼ੇਦਾਰ? ਚਲੋ ਇੱਕ ਹੋਰ ਦੇਖਦੇ ਹਾਂ, ਇੱਕ ਤੋਂ ਲੈ ਕੇ ਸੌ ਤੱਕ ਦਾ। ਹੁਣ ਇਹਨਾਂ ਦੇ ਵਿਚਕਾਰ ਕਿੰਨਾ ਆ ਗਿਆ? ਪੰਜਾਹ, ਤੇ ਪੰਜਾਹ ਹੀ ਹੋਰ ਲਗਾ ਦਿਓ, ਠੀਕ ਹੈ ਨਾ? ਤੇ ਹੁਣ ਜੇ ਆਪਾਂ ਕਹੀਏ ਗੱਲ ਵੀ ਇੱਕ ਤੋਂ ਲੈ ਕੇ ਹਜ਼ਾਰ ਤੱਕ ਦਾ, ਹੁਣ ਇੱਕ ਤੋਂ ਹਜ਼ਾਰ ਤੱਕ ਦਾ ਅੱਧ ਕਿੰਨਾ ਹੋ ਗਿਆ? ਪੰਜ ਸੌ। ਪੰਜ ਸੌ ਹੀ ਹੋਰ ਲਗਾ ਦਿਓ। ਤਾਂ ਮਤਲਬ ਜੇ ਇੱਕ ਤੋਂ ਲੈ ਕੇ ਹਜ਼ਾਰ ਤੱਕ ਦੀਆਂ ਸੰਖਿਆਵਾਂ ਨੂੰ ਸਾਰੀਆਂ ਨੂੰ ਜੋੜਾਂਗੇ ਆਪਾਂ, ਇੱਕ 'ਚ ਦੋ, ਫਿਰ ਤਿੰਨ, ਫਿਰ ਜਿੰਨਾ ਆ ਗਿਆ ਉਹਦੇ 'ਚ ਚਾਰ, ਫਿਰ ਉਹ ਜਿੰਨਾ ਆ ਗਿਆ ਉਹਦੇ 'ਚ ਪੰਜ, ਐਂ ਜੋੜੀ ਜਾਵਾਂਗੇ ਤਾਂ ਅਖੀਰ ਤੱਕ ਇਹ ਜਵਾਬ ਆ ਜਾਊਗਾ। ਤਾਂ ਹੈ ਨਾ ਸੌਖਾ ਹੀ ਤਰੀਕਾ ਵੀ ਕਿਸ ਤਰ੍ਹਾਂ ਦੇ ਨਾਲ ਆਪਾਂ ਇਹ ਜਵਾਬ ਲੱਭ ਸਕਦੇ ਹਾਂ। ਤੋ ਇਸ ਤਰ੍ਹਾਂ ਦੇ ਹੋਰ ਨਵੇਂ-ਨਵੇਂ ਆਈਡੀਆਜ਼ ਲੈ ਕੇ ਤੁਹਾਡੇ ਤੱਕ ਪਹੁੰਚ ਕਰਦਾ ਰਹੂੰਗਾ। ਤੇ ਹੁਣ ਤੁਸੀਂ ਇਹ ਲੱਭਣਾ ਕਿ ਇੱਕ ਤੋਂ ਲੈ ਕੇ ਦਸ ਹਜ਼ਾਰ ਤੱਕ ਇਹ ਕਿੰਨਾ ਹੋਊਗਾ, ਲਿਖੋ ਕਮੈਂਟ ਦੇ ਵਿੱਚ, ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਹਾਂ ਇਹ ਤਾਂ ਇੰਨਾ ਆਸਾਨ ਸੀਗਾ, ਹਨਾ, ਇਹ ਤਾਂ ਅਸੀਂ ਵੀ ਕਰ ਸਕਦੇ ਸੀਗੇ। ਤਾਂ ਇਸ ਤਰ੍ਹਾਂ ਦੇ ਸੌਖੇ ਸੌਖੇ ਤਰੀਕੇ ਹੋਰ ਸਿੱਖਣ ਦੇ ਲਈ ਜੁੜੇ ਰਹੋ JASWINS Lab On Wheels ਦੇ ਨਾਲ।